ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਨਾਲ ਸਫ਼ਰ ਸਾਂਝਾ ਕਰਨੇ ਆ ਮੰਡੀ ਅਰਨੀਵਾਲਾ ਸ਼ੇਖ ਸੁਭਾਨ ਤੋਂ ਲੈ ਕੇ ਮਲੋਟ ਤੱਕ ਦਾ। ਬੜਾ ਖੂਬਸੂਰਤ ਮੌਸਮ ਦਾ ਨਜ਼ਾਰਾ ਹੈ ਤੇ ਨਾਲ ਤੁਹਾਨੂੰ ਆਪਾਂ ਸੈਰ ਕਰਾਉਣੇ ਆ। ਦੋਸਤੋ, ਅਰਨੀਵਾਲਾ ਸ਼ੇਖ ਸੁਭਾਨ ਆ ਜਿਹੜਾ, ਉਹ ਮੋਹਲ ਖਾਨਦਾਨ ਨੇ ਵਸਾਇਆ ਸੀ ਤੇ ਇਹ ਦੋ ਭਰਾ ਸੀ, ਨਸੀਰ ਤੇ ਵਜ਼ੀਰ, ਉਹਨਾਂ ਦੇ ਵੱਲੋਂ ਇਹ ਜਿਹੜਾ ਪਿੰਡ ਵਸਾਇਆ ਗਿਆ ਸੀ ਅਰਨੀਵਾਲਾ। ਤੇ ਦੱਸਦੇ ਆ ਕਿ ਜਿਹੜਾ ਨਸੀਰ ਸੀ, ਉਹ ਹਰਨੀਆਂ ਦਾ ਬੜਾ ਜਿਹੜਾ ਸ਼ੌਕੀਨ ਸੀ ਤੇ ਹਰਨੀਆਂ ਤੋਂ ਹੌਲੀ ਹੌਲੀ ਕਰਕੇ ਇਹਦਾ ਨਾਮ ਜਿਹੜਾ ਅਰਨੀਵਾਲਾ ਪਿਆ ਸੀ ਤੇ 1947 ਤੱਕ ਇਹਦਾ ਨਾਂ ਅਰਨੀਵਾਲਾ ਹੀ ਰਿਹਾ। ਉਸ ਤੋਂ ਬਾਅਦ ਆ ਜਿਹੜਾ ਇਸ ਦੇ ਨਾਂ ਦੇ ਨਾਲ ਅਰਨੀਵਾਲਾ ਸ਼ੇਖ ਸੁਭਾਨ ਜੁੜਨਾ ਸ਼ੁਰੂ ਹੋਇਆ ਸੀ। ਤੇ ਦੋਸਤੋ, ਅੱਗੇ ਅੱਗੇ ਤੁਹਾਨੂੰ ਜਾਣਕਾਰੀ ਦਿਆਂਗੇ ਕਿ ਕਿਹੜੇ ਕਿਹੜੇ ਪਿੰਡ ਇੱਥੇ ਲੱਗਦੇ ਆ। ਜਦੋਂ ਸਭ ਤੋਂ ਪਹਿਲਾਂ ਅਰਨੀਵਾਲੇ ਤੋਂ ਨਿਕਲਦੇ ਆ ਤਾਂ ਸੜਕ ਦੇ ਉੱਪਰ ਬਿਲਕੁਲ ਮੂਲਿਆਂ ਵਾਲੀ ਪਿੰਡ ਆਉਂਦਾ ਹੈ ਤੇ ਮੂਲਿਆਂ ਵਾਲੇ ਤੋਂ ਸੱਜੇ ਪਾਸੇ ਜਿਹੜਾ ਰਸਤਾ ਜਾਂਦਾ ਹੈ, ਉਹ ਡੱਬ ਵਾਲਾ ਕਲਾਂ ਪਿੰਡ ਨੂੰ ਚਲਾ ਜਾਂਦਾ ਹੈ ਤੇ ਖੱਬੇ ਪਾਸੇ ਦੋਸਤੋ ਇਹਦੇ ਜਿਹੜਾ ਪਿੰਡ ਆ, ਉਹ ਬੰਨਾਂ ਵਾਲੀ ਰਹਿ ਜਾਂਦਾ ਹੈ। ਤੇ ਇਹ ਆਪਾਂ ਦੋਸਤੋ ਇਸ ਸਮੇਂ ਕ੍ਰਾਸ ਕਰ ਰਹੇ ਹਾਂ ਪਿੰਡ ਮੂਲਿਆਂ ਵਾਲੇ ਨੂੰ। ਇਹ ਬਿਲਕੁਲ ਰੋਡ ਦੇ ਉੱਪਰ ਆ ਤੇ ਇੱਥੋਂ ਸੱਜੇ ਪਾਸੇ ਪਿੰਡ ਡੱਬ ਵਾਲਾ ਕਲਾਂ ਪੈਂਦਾ ਹੈ। ਦੋਸਤੋ, ਇਸ ਤੋਂ ਅੱਗੇ ਜਦੋਂ ਆਪਾਂ ਚੱਲਾਂਗੇ ਤਾਂ ਉਸ ਤੋਂ ਬਾਅਦ ਟਿੱਪਾਂ ਵਾਲੀ ਪਿੰਡ ਆਉਂਦਾ ਹੈ। ਟਿੱਪਾਂ ਵਾਲੀ ਵੀ ਬੜਾ ਪੁਰਾਣਾ ਤੇ ਮਸ਼ਹੂਰ ਪਿੰਡ ਆ ਤੇ ਇਹ ਵੀ 1947 ਦੀ ਵੰਡ ਤੋਂ ਪਹਿਲਾਂ ਕਾਫੀ ਮੁਸਲਮ ਪਰਿਵਾਰ ਵੀ ਇੱਥੇ ਰਹਿੰਦੇ ਸੀ। ਇਹ ਜਿਹੜਾ ਖੱਬੇ ਪਾਸੇ ਰਸਤਾ ਇਹ ਟਿੱਪਾਂ ਵਾਲੀ ਜਾ ਰਿਹਾ ਹੈ ਤੇ ਇੱਥੋਂ ਸੱਜੇ ਪਾਸੇ ਜਿਹੜਾ ਰਸਤਾ ਦੋਸਤੋ, ਉਹ ਇੱਧਰ ਕੜਿਆਣੇ ਨੂੰ ਜਾਂਦਾ ਹੈ। ਤੇ ਇਹ ਦੋਸਤੋ ਆਪਾਂ ਕ੍ਰਾਸ ਕੀਤਾ ਹੈ ਹੁਣ ਟਿੱਪਾਂ ਵਾਲੀ ਨੂੰ। ਟਿੱਪਾਂ ਵਾਲੀ ਤੋਂ ਬਾਅਦ ਦੋਸਤੋ ਅੱਗੇ ਜਿਹੜਾ ਪੰਨੀ ਵਾਲਾ ਫੱਤਾ ਇਹ ਆਉਂਦਾ। ਦੋਸਤੋ, ਇਹਨਾਂ ਸਾਰੇ ਪਿੰਡਾਂ ਦੀਆਂ ਆਪਾਂ ਸਿਆਲ ਦੇ ਵਿੱਚ ਵੀਡੀਓ ਕਰਾਂਗੇ। ਇਹਨਾਂ ਸਾਰੇ ਪਿੰਡਾਂ ਦਾ ਜਿਹੜਾ ਤੁਹਾਡੇ ਨਾਲ ਇਤਿਹਾਸ ਵੀ ਸਾਂਝਾ ਕਰਾਂਗੇ ਕਿ ਪਿੰਡਾਂ ਦੇ ਨਾਮ ਕਿਵੇਂ ਪਏ, ਕਦੋਂ ਵਸੇ, ਕਿਹਨੇ ਵਸਾਏ। ਤੇ ਦੋਸਤੋ, ਇਹ ਆਪਾਂ ਇਸ ਸਮੇਂ ਪਹੁੰਚ ਚੁੱਕੇ ਹਾਂ ਪੰਨੀ ਵਾਲਾ ਚੌਂਕ ਦੇ ਵਿੱਚ। ਇੱਥੋਂ ਸੱਜੇ ਪਾਸੇ ਹਬੋਰ ਨੂੰ ਰੋਡ ਜਾ ਰਿਹਾ ਤੇ ਖੱਬੇ ਪਾਸੇ ਦੋਸਤੋ ਸ਼੍ਰੀ ਮੁਕਤਸਰ ਸਾਹਿਬ ਨੂੰ, ਉੜਾਂਗਾ ਬਾਮਾ, ਇਹ ਪਿੰਡਾਂ ਦੇ ਵਿੱਚ ਦੀ ਇਹ ਰੋਡ ਜਾਂਦਾ ਹੈ ਤੇ ਸਿੱਧਾ ਆਪਾਂ ਜਾ ਰਹੇ ਹਾਂ ਦੋਸਤੋ ਮਲੋਟ ਵੱਲ ਨੂੰ। ਇਹ ਇੱਕ ਛੋਟਾ ਜਿਹਾ ਕਸਬਾ ਹੈ ਪੰਨੀ ਵਾਲਾ ਫੱਤਾ, ਬਹੁਤ ਮਸ਼ਹੂਰ ਆ ਇਹ ਦੋਸਤੋ ਕਸਬਾ ਪੰਨੀ ਵਾਲਾ ਫੱਤਾ ਦਾ। ਤੇ ਬਾਰਿਸ਼ ਪਈ ਹੋਈ ਆ, ਬੜਾ ਸੋਹਣਾ ਮੌਸਮ ਸੀ ਤੇ ਸੋਚਿਆ ਤੁਹਾਡੇ ਨਾਲ ਸਫ਼ਰ ਦੀ ਸਾਂਝ ਪਾਈਏ ਤੇ ਨਾਲੇ ਇੱਧਰ ਦੇ ਪਿੰਡਾਂ ਦੇ ਬਾਰੇ ਆਪਾਂ ਗੱਲਾਂ ਬਾਤਾਂ ਕਰੀਏ। ਉਸ ਤੋਂ ਬਾਅਦ ਦੋਸਤੋ ਪਿੰਡ ਆਉਂਦਾ ਹੈ ਮਿੱਡਾ। ਮਿੱਡਾ ਦੋਸਤੋ ਜਿਹੜਾ ਪਿੰਡ ਆ, ਜੈਲਦਾਰ ਮੁਹੰਮਦ ਬਖਸ਼ ਉਹਨਾਂ ਦਾ ਪਿੰਡ ਸੀ ਤੇ ਦੱਸਦੇ ਆ ਕਿ ਮਿੱਡਾ ਨਾਮ ਦਾ ਮੁਸਲਮਾਨ ਸੀ ਤੇ ਉਹਨਾਂ ਦੇ ਨਾਮ ਤੇ ਹੀ ਇਸ ਪਿੰਡ ਦਾ ਨਾਮ ਮਿੱਡਾ ਪਿਆ ਸੀ। ਮਿੱਡੇ ਦੇ ਨਾਲ ਇੱਕ ਪਾਸੇ ਤਰਖਾਣ ਵਾਲਾ ਤੇ ਇੱਕ ਪਾਸੇ ਦੋਸਤੋ ਰਾਣੀ ਵਾਲਾ ਪਿੰਡ ਇਹ ਲੱਗਦੇ ਨੇ। ਇਹ ਦੋਨੋਂ ਪਿੰਡ ਆ ਜਿਹੜੇ ਸਾਈਡ ਤੇ ਥੋੜ੍ਹੇ ਜਿਹੇ ਸੜਕ ਤੋਂ ਹਟਵੇਂ ਨੇ। ਤੇ ਇਹ ਆਪਾਂ ਇਸ ਸਮੇਂ ਦੋਸਤੋ ਪਿੰਡ ਮਿੱਡੇ ਨੂੰ ਕ੍ਰਾਸ ਕਰ ਰਹੇ ਹਾਂ। ਇਹ ਸਾਰੇ ਜਿਹੜੇ ਪਿੰਡ ਸੀ, ਇਹ 1947 ਦੀ ਵੰਡ ਤੋਂ ਪਹਿਲਾਂ ਮੁਸਲਮ ਆਬਾਦੀ ਦੇ ਪਿੰਡ ਸੀ। ਤੇ ਜਿਹੜੇ ਲਹਿੰਦੇ ਪੰਜਾਬ ਤੋਂ ਵੀ ਦੋਸਤ ਦੇਖ ਰਹੇ ਆ, ਉਹ ਵੀ ਦੱਸਿਆ ਜੇ ਕਿ ਅਗਰ ਉਹਨਾਂ ਦਾ ਪਿਛੋਕੜ ਇਹਨਾਂ ਪਿੰਡਾਂ ਦੇ ਨਾਲ ਜੁੜਦਾ ਹੈ। ਤੇ ਦੋਸਤੋ, ਆਪਾਂ ਮਿੱਡੇ ਨੂੰ ਕ੍ਰਾਸ ਕਰਦੇ ਹੋਏ ਅੱਗੇ ਆਪਾਂ ਪਹੁੰਚ ਗਏ ਹਾਂ ਪਿੰਡ ਬੋਦੀਵਾਲਾ, ਬੋਦੀਵਾਲਾ ਖੜਕ ਸਿੰਘ। ਇਸ ਦੇ ਇੱਕ ਪਾਸੇ ਅਸਪਾਲਾ ਪਿੰਡ ਲੱਗਦਾ ਹੈ ਤੇ ਇੱਕ ਪਾਸੇ ਦੋਸਤੋ ਇਹਦੇ ਜਿਹੜਾ ਪਿੰਡ ਸ਼ੇਰਗੜ੍ਹ ਲੱਗਦਾ ਹੈ। ਇਹ ਆਪਾਂ ਇਸ ਸਮੇਂ ਪਿੰਡ ਬੋਦੀਵਾਲਾ ਉਸ ਨੂੰ ਕ੍ਰਾਸ ਕਰਦੇ ਹੋਏ ਅੱਗੇ ਦੋਸਤੋ ਮਲੋਟ ਵੱਲ ਨੂੰ ਵਧ ਰਹੇ ਹਾਂ। ਤੇ ਉਸ ਤੋਂ ਬਾਅਦ ਦੋਸਤੋ ਪਿੰਡ ਆਉਂਦਾ ਹੈ ਆਲਮਵਾਲਾ। ਆਲਮਵਾਲਾ ਵੀ ਬੜਾ ਪੁਰਾਣਾ ਤੇ ਇਹ ਵੀ ਆਲਮ ਸ਼ਾਹ ਮੁਸਲਮਾਨ ਦੇ ਨਾਮ ਤੇ ਇਸ ਪਿੰਡ ਦਾ ਨਾਮ ਆਲਮਵਾਲਾ ਪਿਆ ਸੀ। ਤੇ ਇੱਥੋਂ ਵੀ ਦੋਸਤੋ ਜਿਹੜਾ ਸਰਾਵਾਂ ਬੋਦਲਾਂ, ਕੱਟਿਆਂ ਵਾਲੀ ਤੇ ਇੱਧਰ ਅਸਪਾਲਾ ਨੂੰ ਵੀ ਰਸਤਾ ਜਾਂਦਾ ਹੈ। ਤੇ ਇੱਥੋਂ ਦੋਸਤੋ ਖੱਬੇ ਪਾਸੇ ਹੈ ਜਿਹੜਾ ਉਹ ਭਲੇਰੀਆਂ ਤੇ ਇੱਧਰ ਰੱਤਾ ਖੇੜਾ, ਅੱਗੇ ਰੁਪਾਣੇ ਨੂੰ ਸੜਕ ਚਲੀ ਜਾਂਦੀ ਆ। ਇੱਥੇ ਵੀ ਹੁਣ ਕਾਫੀ ਮਾਰਕੀਟ ਬਣ ਚੁੱਕੀ ਆ ਤੇ ਕਾਫੀ ਜਿਹੜਾ ਇਹ ਪਿੰਡ ਆ ਉਹ ਡਿਵੈਲਪ ਹੋ ਚੁੱਕਾ ਹੈ। ਤੇ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਆਉਣ ਵਾਲੇ ਟਾਈਮ 'ਚ ਇਹਨਾਂ ਸਾਰੇ ਪਿੰਡਾਂ ਦੀਆਂ ਆਪਾਂ ਵੀਡੀਓ ਕਵਰ ਕਰਾਂਗੇ ਤੇ ਉਹਦੇ 'ਚ ਪੂਰਾ ਪਿੰਡਾਂ ਦਾ ਜਿਹੜਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ। ਉਸ ਤੋਂ ਬਾਅਦ ਦੋਸਤੋ ਅੱਗੇ ਇਹ ਨਹਿਰ ਆ ਜਾਂਦੀ ਆ ਤੇ ਇਹ ਨਹਿਰ ਤੇ ਹੁਣ ਨਵਾਂ ਪੁਲ ਬਣ ਚੁੱਕਾ ਹੈ, ਪਰ ਜਿਹੜਾ ਇਹਦਾ ਪੁਰਾਣਾ ਪੁਲ ਆ ਅੰਗਰੇਜ਼ਾਂ ਦੇ ਸਮੇਂ ਦਾ, ਉਹ ਅੱਜ ਵੀ ਮੌਜੂਦ ਆ। ਤੇ ਉਸ ਤੋਂ ਬਾਅਦ ਦੋਸਤੋ ਅਗਲਾ ਜਿਹੜਾ ਪਿੰਡ ਆਉਂਦਾ ਹੈ, ਉਹ ਆਉਂਦਾ ਹੈ ਵਿਰਕਾਂ। ਇਹਨੂੰ ਵਿਰਕ ਖੇੜਾ ਵੀ ਕਹਿੰਦੇ ਆ ਤੇ ਵਿਰਕਾਂ ਵੀ ਕਹਿ ਦਿੰਦੇ ਆ। ਵਿਰਕਾਂ ਤੋਂ ਦੋਸਤੋ ਇੱਕ ਪਾਸੇ ਸਰਾਵਾਂ ਨੂੰ ਰਸਤਾ ਚਲਾ ਜਾਂਦਾ ਹੈ ਤੇ ਵਿਰਕਾਂ ਤੋਂ ਇੱਧਰ ਝੋਰੜ ਖੇੜਾ ਤੇ ਈਨਾ ਖੇੜਾ
ਤੁਹਾਨੂੰ ਵੀ ਇੱਥੋਂ ਚਲੇ ਜਾਈਦਾ। ਬਹੁਤ ਪਿੰਡ ਨੇ ਜਿਹੜੇ ਇਹਨਾਂ ਪਿੰਡਾਂ ਦੇ ਨਾਲ ਜੁੜਦੇ ਨੇ। ਤੇ ਦੋਸਤੋ, ਅਗਰ ਕਿਸੇ ਪਿੰਡ ਦਾ ਨਾਮ ਨਹੀਂ ਵੀ ਲਿਆ ਗਿਆ ਹੋਇਆ ਤਾਂ ਤੁਸੀਂ ਸਾਰੇ ਸੱਜਣ ਦੋਸਤ ਭਰਾ ਜੇ ਆਪਣੇ ਜਿਹੜੀਆਂ ਵੀਡੀਓ ਨੂੰ ਦੇਖਦੇ ਰਹਿੰਦੇ ਜੇ ਤੇ ਉਹ ਤੁਹਾਡਾ ਉਲਾਂਭਾ ਮੈਨੂੰ ਸਿਰ ਮੱਥੇ ਆ। ਤੇ ਇਹ ਦੋਸਤੋ ਆਪਾਂ ਪਿੰਡ ਵਿਰਕਾਂ ਨੂੰ ਕ੍ਰਾਸ ਕਰਦੇ ਹੋਏ ਤੇ ਲਗਭਗ ਮਲੋਟ ਦੇ ਨੇੜੇ ਪਹੁੰਚ ਗਏ ਹਾਂ। ਇਹ 5-6 ਮਿੰਟ ਦਾ ਸਫ਼ਰ ਸੀ ਜਿਹੜਾ ਤੁਹਾਡੇ ਨਾਲ ਆਪਾਂ ਅਰਨੀ ਵਾਲੇ ਤੋਂ ਲੈ ਕੇ ਮਲੋਟ ਤੱਕ ਦਾ ਸਾਂਝਾ ਕੀਤਾ। ਤੇ ਦੋਸਤੋ, ਇਹ ਮਲੋਟ ਤੋਂ ਪਹਿਲਾਂ ਇੱਕ ਬਾਈਪਾਸ ਨਿਕਲ ਰਿਹਾ, ਜਿਹੜਾ ਇਹ ਹਬੋਰ ਰੋਡ ਤੋਂ ਸ਼ੁਰੂ ਹੋ ਕੇ ਤੇ ਅੱਗੇ ਜਿਹੜਾ ਡੱਬਵਾਲੀ ਦਿੱਲੀ ਰੋਡ ਆ, ਉਹਦੇ ਨਾਲ ਇਹ ਦੁਬਾਰਾ ਮਿਲ ਜਾਂਦਾ ਹੈ ਤੇ ਇਹਦੇ ਤੇ ਮੁਕਤਸਰ ਰੋਡ ਆ ਜਾਂਦਾ ਹੈ। ਮੁਕਤਸਰ ਰੋਡ ਤੋਂ ਅੱਗੇ ਬਠਿੰਡਾ ਰੋਡ ਆ ਜਾਂਦਾ। ਸਾਰੀਆਂ ਸੜਕਾਂ ਦੇ ਨਾਲ ਇਹਨੂੰ ਜੋੜਿਆ ਗਿਆ ਹੈ ਤੇ ਇਹ ਮਲੋਟ ਦੇ ਨੇੜੇ ਬਿਲਕੁਲ ਪਹੁੰਚ ਗਏ ਆ। ਤੇ ਦੋਸਤੋ, ਇੱਥੇ ਆ ਜਾਂਦਾ ਹੈ ਪਿੰਡ ਮਲੋਟ। ਪਿੰਡ ਮਲੋਟ ਆ ਜਿਹੜਾ, ਉਹ ਬਿਲਕੁਲ ਮਲੋਟ ਦੇ ਵਿੱਚ ਹੀ ਰਲ ਚੁੱਕਾ ਹੈ। ਮੁਕਤਸਰ ਰੋਡ ਤੋਂ ਆਈਏ ਤਾਂ ਤਾਂ ਵੀ ਪਿੰਡ ਮਲੋਟ ਆਉਂਦਾ ਹੈ ਤੇ ਅਗਰ ਇੱਧਰੋਂ ਆਈਏ ਤਾਂ ਤਾਂ ਵੀ ਪਿੰਡ ਮਲੋਟ ਆਉਂਦਾ ਹੈ। ਤੇ ਇੱਥੋਂ ਦੋਸਤੋ ਜਿਹੜਾ ਸੱਜੇ ਪਾਸੇ ਰਸਤਾ, ਉਹ ਪਿੰਡ ਭਗਵਾਨਪੁਰਾ ਪੈਂਦਾ ਹੈ ਤੇ ਭਗਵਾਨਪੁਰੇ ਤੋਂ ਅੱਗੇ ਫਿਰ ਸਰਾਵਾਂ ਬੋਦਲਾਂ ਨੂੰ ਚਲਾ ਜਾਂਦਾ ਹੈ। ਤੇ ਇਹ ਸਾਹਮਣੇ ਦੋਸਤੋ ਜਿਹੜਾ ਰੋਡ ਆ ਗਿਆ, ਇਹ ਹਬੋਰ ਗੰਗਾਨਗਰ ਹਾਈਵੇ ਆ ਗਿਆ ਤੇ ਖੱਬੇ ਪਾਸੇ ਆਪਾਂ ਮਲੋਟ ਸ਼ਹਿਰ ਦੇ ਵੱਲ ਚਲੇ ਜਾਣਾ ਹੈ। ਦੋਸਤੋ, ਵੀਡੀਓ ਚੰਗੀ ਲੱਗੀ, ਸ਼ੇਅਰ ਕਰਿਓ ਤੇ ਦੱਸਿਓ ਤੁਸੀਂ ਵੀਡੀਓ ਨੂੰ ਕਿੱਥੋਂ ਦੇਖ